ਦੋਸਤੋ ਨਮਸਕਾਰ, ROSHNI PUNJAB DI channel ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਵਿੱਚ ਭੋਲੇ ਭਾਲੇ ਲੋਕਾਂ ਨੂੰ ਆਪਣੇ ਝਾਂਸੇ ਵਿੱਚ ਦੇ ਕੇ ਕਰਦੇ ਸਨ ਲੁੱਟ ਖੋਹ। ਇਹ ਦੀਪਨਗਰ ਦਾ ਮਾਮਲਾ ਸਾਹਮਣੇ ਆਇਆ ਹੈ। ਦੋ ਔਰਤਾਂ ਭੋਲੇ ਭਾਲੇ ਲੋਕਾਂ ਨਾਲ ਗੱਲਾਂ ਬਾਤਾਂ ਕਰਕੇ ਆਪਣੇ ਘਰ ਲੈ ਜਾਂਦੀਆਂ ਸਨ ਅਤੇ ਉੱਥੇ ਦੋ ਵਿਅਕਤੀ, ਚਾਰ ਜਣੇ ਮਿਲ ਕੇ ਉਹਨਾਂ ਦੀ ਕੁੱਟਮਾਰ ਕਰਦੇ ਹਨ ਤੇ ਲੁੱਟ ਖੋਹ ਕਰਦੇ ਹਨ। ਕੈਨਾਲ ਚੌਂਕੀ ਨੂੰ ਇਨਫੋਰਮੇਸ਼ਨ ਮਿਲਣ ਤੇ ਉਹਨਾਂ ਨੇ ਉੱਥੇ ਰੇਡ ਕੀਤੀ ਤਾਂ ਚਾਰ ਵਿਅਕਤੀ ਕੀਤੇ ਕਾਬੂ। ROSHNI PUNJAB DI ਤੋਂ ਅਸ਼ੋਕ ਬਾਂਸਲ ਦੀ ਰਿਪੋਰਟ।
ਐਸਐਚਓ ਸਾਹਿਬ, ਕੁਝ ਬੰਦੇ ਫੜੇ ਗਏ ਆ ਪੰਜਾਬ ਦੇ ਮਾਮਲੇ ਦੇ ਵਿੱਚ, ਕੀ ਇਹ ਪੂਰਾ ਮਾਮਲਾ?
ਹਾਂਜੀ, ਕੱਲ ਸਾਡੇ ਕੋਲ ਇੱਕ ਸ਼ਿਕਾਇਤ ਸਾਨੂੰ ਮਿਲੀ ਸੀਗੀ। ਉਹਦਾ ਸ਼ਿਕਾਇਤਕਰਤਾ ਹੈਗਾ ਕੌਰ ਸਿੰਘ ਜੀ, ਇਹ ਰਹਿਣ ਵਾਲਾ ਲਹਿਰੇ ਧੂਰਕੋਟ ਦਾ। ਇਹ ਇੰਡੀਅਨ ਆਰਮੀ 'ਚ ਨੌਕਰੀ ਕਰਦਾ, ਅਸਾਮ ਇਹਦੀ ਡਿਊਟੀ ਹੈ। ਇਹ ਪਰਸੋਂ ਮਤਲਬ ਆਪਦੇ ਟ੍ਰੇਨ ਤੋਂ ਆਇਆ ਸੀ, ਛੁੱਟੀ ਆਇਆ ਸੀਗਾ। ਉੱਥੇ ਇਹਨਾਂ ਨੂੰ ਦੋ ਲੇਡੀਜ਼ ਮਿਲ ਗਈਆਂ। ਉਹਨਾਂ ਨੇ ਇਹਨੂੰ ਗੱਲੀਂ ਬਾਤੀਂ ਲਾ ਲਿਆ। ਗੱਲਾਂ ਬਾਤਾਂ ਲਾ ਕੇ ਬਾਹਰ ਸਟੇਸ਼ਨ ਤੋਂ ਬਾਹਰ ਆ ਗਏ। ਦੋ ਇਹਨਾਂ ਨਾਲ ਕੋਈ ਜੈਂਟ ਸੀਗੇ। ਗੱਲਾਂ ਬਾਤਾਂ ਕਰਦੇ ਕਰਦੇ ਇਹਨਾਂ ਨੂੰ ਵਰਨਾ ਕਾਰ 'ਚ ਬਿਠਾ ਲਿਆ ਆਪਦੇ 'ਚ। ਉਸ ਤੋਂ ਬਾਅਦ ਦੀਪ ਸਿੰਘ ਨਗਰ ਇੱਕ ਘਰ ਹੈਗਾ, ਉੱਥੇ ਲੈ ਗਏ। ਉੱਥੇ ਲਿਜਾ ਕੇ ਇਹਦੀ ਕੁੱਟਮਾਰ ਕੀਤੀ ਉਹਨਾਂ ਨੇ। ਕੁੱਟਮਾਰ ਕਰਕੇ ਇਹਨੂੰ ਡਰਾਵਾ ਦਿੱਤਾ ਵੀ ਤੂੰ ਸਾਡੇ ਘਰੇ ਆਏਗਾ, ਸਾਡੀ ਲੇਡੀਜ਼ ਨਾਲ ਤੂੰ ਰੇਪ ਕੀਤਾ ਕਿਤੇ। ਡਰਾ ਧਮਕਾ ਕੇ ਤੋਂ 15,000 ਰੁਪਏ ਨਗਦ ਆ ਉਹ ਲੈ ਲਏ ਤੇ ਇਹਦੀ ਕੁੱਟਮਾਰ ਕੀਤੀ ਹੈ। ਇਸ ਕਰਕੇ ਇਹਦੇ ਵਿਰੁੱਧ ਅਸੀਂ ਮੁਕੱਦਮਾ ਦਰਜ ਕਰ ਲਿਆ ਹੈਗਾ। ਦੋ ਲੇਡੀਜ਼ ਹੈ, ਦੋ ਜੈਂਟਸ ਹੈ, ਕੁਝ ਨਾਮਾਲੂਮ ਵਿਅਕਤੀ ਇਹਨਾਂ ਦੇ ਸਾਥੀ ਹੈ। ਇਹਨਾਂ ਚੋਂ ਅਸੀਂ ਚਾਰ ਬੰਦੇ ਆ ਜਿਹੜੇ, ਦੋ ਲੇਡੀਜ਼ ਤੇ ਦੋ ਜੈਂਟਸ, ਨਵਦੀਪ ਤੇ ਦਿਲਬਾਗ ਤੇ ਦੋ ਲੇਡੀਜ਼ ਹੈ ਜਿਹੜੀਆਂ, ਉਹ ਅਸੀਂ ਗ੍ਰਿਫਤਾਰ ਕਰ ਲਿਆ। ਇਹਨਾਂ ਨੂੰ ਮਾਨਯੋਗ ਕੋਰਟ 'ਚ ਪੇਸ਼ ਕਰਾਂਗੇ। ਉਸ ਤੋਂ ਬਾਅਦ ਇਹਨਾਂ ਦਾ ਪੁਲਿਸ ਰਿਮਾਂਡ ਲਵਾਂਗੇ, ਹੋਰ ਪੁੱਛਗਿੱਛ ਕਰਾਂਗੇ ਵੀ ਕਿੰਨਾ ਕਿੰਨਾ ਇਹ ਵਾਰਦਾਤਾਂ ਚ ਆਏ ਆ ਪਹਿਲਾਂ।
ਸਰ, ਕੋਈ ਗਿਰੋਹ ਹੈ ਕਿਸੇ ਤਰ੍ਹਾਂ ਦੀ, ਜਿਸ ਤਰ੍ਹਾਂ ਇਕੱਠੇ ਸੀਗੇ ਬੰਦੇ?
ਹਾਂਜੀ, ਇਹਦੇ ਬਾਰੇ ਅਸੀਂ ਪੁੱਛਗਿੱਛ ਕਰ ਰਹੇ ਹਾਂ ਵੀ ਇਹਨਾਂ ਦਾ ਕੋਈ ਗਰੋਹ ਹੈ, ਕਿਸ ਤਰ੍ਹਾਂ ਕਿਵੇਂ ਇਕੱਠੇ ਹੋਏ, ਇਹ ਕਿਵੇਂ ਇਕੱਠੇ ਘਰ 'ਚ ਰਹਿੰਦੇ ਆ, ਇਹਦੇ ਬਾਰੇ ਅਸੀਂ ਪੜਤਾਲ ਕਰ ਰਹੇ ਹਾਂ।
ਅੱਛਾ, ਜਿੱਥੇ ਲੈ ਕੇ ਗਏ ਉਹ ਘਰ ਕਿੱਥੇ ਸੀ?
ਇਹ ਦੀਪ ਸਿੰਘ ਨਗਰ ਆ, ਕਿਰਾਏ ਤੇ ਘਰ ਲਿਆ ਹੋਇਆ ਸੀ ਇਹਨਾਂ ਨੇ। ਹਾਂਜੀ।
ਅੱਛਾ, ਜੇ ਆਪਾਂ ਗੱਲ ਕਰੀਏ, ਪਹਿਲਾਂ ਵੀ ਕੋਈ ਮੁਕੱਦਮੇ ਇਹਨਾਂ ਲੋਕਾਂ ਦੇ ਉੱਪਰ ਦਰਜ?
ਹਾਂਜੀ, ਜਿਹੜੀ ਸਾਡੇ ਹੁਣ ਤੱਕ ਦੀ ਪੁੱਛਗਿੱਛ ਇਹ ਗੱਲ ਸਾਹਮਣੇ ਆਈ ਹੈ ਵੀ ਨਵਦੀਪ ਤੇ ਦਿਲਬਾਗ ਤੇ, ਨਵਦੀਪ ਤੇ ਦੋ ਮੁਕੱਦਮੇ ਦਰਜ ਹੈ ਜੀ। ਇੱਕ ਤਾਂ ਜਲੰਧਰ ਹੈਗਾ, ਇੱਕ ਥਾਣੇ ਕੋਤਵਾਲੀ ਬਠਿੰਡੇ ਹੈ, ਉਹ ਵੀ ਇਸੇ ਤਰ੍ਹਾਂ ਦਾ ਹੀ ਹੈ, ਇਹਨਾਂ ਨੇ ਕਿਸੇ ਨੂੰ ਬਲੈਕਮੇਲ ਕੀਤਾ ਸੀਗਾ, ਉਹ ਮੁਕੱਦਮਾ ਦਰਜ ਹੋਇਆ। ਤੇ ਜਿਹੜਾ ਦਿਲਬਾਗ ਹੈ ਉਹਦੇ ਤੇ ਵੀ ਇਸੇ ਤਰ੍ਹਾਂ ਦਾ ਹੀ ਇੱਕ ਮੁਕੱਦਮਾ ਦਰਜ ਹੈਗਾ ਜੀ।
ਹੁਣ
ਹੁਣ ਅਸੀਂ ਜੇ ਇਹਨਾਂ ਦੀ ਗ੍ਰਿਫਤਾਰੀ ਪਾ ਲਈ ਹੈ ਜੀ ਅਸੀਂ, ਤੇ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਹੋਰ ਪੁਲਿਸ ਰਿਮਾਂਡ ਲਵਾਂਗੇ ਤੇ ਅੱਗੇ ਜਿਹੜੀ ਤਫਤੀਸ਼ ਹੋਊਗੀ, ਜੇ ਇਹਨਾਂ ਦੇ ਜਿਹੜੇ ਹੋਰ ਸਾਥੀ ਹੈ, ਇਹਨਾਂ ਨੇ ਕਿਹੜਾ ਕਿਹੜਾ ਨੂੰ ਹੋਰ ਲੁੱਟਿਆ ਇਹਨਾਂ ਨੇ ਇਸ ਤਰ੍ਹਾਂ ਕਰਕੇ, ਉਹ ਸਾਰੀ ਅਸੀਂ ਪੁੱਛਗਿੱਛ ਕਰਾਂਗੇ।